ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਚਲੋ ਮੰਨ ਲਿਆ ਕਿ ਕਾਂਗਰਸ ਦੇ ਕੋਲ 13 ਲੱਖ ਵੋਟਰਾਂ ਦੇ ਵਿੱਚੋਂ ਕੋਈ ਵੀ ਗੁਰਦਾਸਪੁਰ ਦਾ ਵੋਟਰ ਇਸ ਕਾਬਲ ਨਹੀਂ ਸੀ ਕਿ ਕਾਂਗਰਸ ਉਸ ਨੂੰ ਲੋਕ ਸਭਾ ਹਲਕੇ ਦੇ ਵਿੱਚੋਂ ਟਿਕਟ ਦਿੰਦੀ, ਪਰ ਭਾਜਪਾ ਨੂੰ ਤਾਂ ਪੰਜਾਬ ਦੇ 2 ਕਰੋੜ ਵੋਟਰਾਂ ਦੇ ਵਿੱਚੋਂ ਕੋਈ ਕਾਬਲ ਨਹੀਂ ਮਿਲਿਆ ਤੇ ਸਨੀ ਦਿਓਲ ਨਾਂ ਦੇ ਫਿਲਮੀ ਹੀਰੋ ਨੂੰ 2000 ਕਿਲੋਮੀਟਰ ਦੂਰੋਂ ਮੁੰਬਈ ਤੋਂ ਚੋਣ ਲੜਨ ਦੇ ਲਈ ਚੁੱਕ ਲਿਆਂਦਾ, ਜਿਸ ਨੇ ਹੁਣ ਚੋਣ ਨੂੰ ਦਿਲਚਸਪ ਬਣਾ ਦਿੱਤਾ ਹੈ। ਹਾਲਾਂਕਿ ਗੁਰਦਾਸਪੁਰ 'ਚ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਕਵਿਤਾ ਖੰਨਾ, ਸਵਰਨ ਸਲਾਰੀਆ ਅਤੇ ਮਾਸਟਰ ਮੋਹਨ ਲਾਲ ਪਾਰਟੀ ਪ੍ਰਤੀ ਸਰਗਰਮ ਸਨ, ਪਰ ਕੀ ਪਾਰਟੀ ਨੂੰ ਉਹਨਾਂ ਤੇ ਭਰੋਸਾ ਨਹੀਂ ਸੀ? ਹਾਲਾਂਕਿ ਪੂਰੇ ਗੁਰਦਾਸਪੁਰ ਦੇ ਵਿੱਚ ਭਾਜਪਾ ਦੇ ਵੱਲੋਂ ਬਗਾਵਤੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ, ਪਰ ਪਿਛਲੀ ਵਾਰ ਮੌਜੂਦਾ ਐਮਪੀ ਸ਼੍ਰੀ ਸੁਨੀਲ ਜਾਖੜ ਨੇ ਜਿਮਨੀ ਚੋਣ ਦੇ ਵਿੱਚ ਕਰੀਬ 1.75 ਲੱਖ ਨਾਲ ਜਿੱਤ ਹਾਸਲ ਕੀਤੀ ਸੀ। ਇਸ ਵਾਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਸੰਨੀ ਇਸ ਜਿੱਤ ਦੇ ਅੰਤਰ ਨੂੰ ਘੱਟ ਕਰਦਾ ਹੈ ਜਾਂ ਫਿਰ ਆਪ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਂਦਾ ਹੈ। ਭਾਜਪਾ ਕੋਲ ਸਿਵਾਏ ਇਸ ਦੇ ਕਿ ਸੰਨੀ ਇੱਕ ਫਿਲਮੀ ਸਿਤਾਰਾ ਹੈ, ਚੋਣ ਜਿੱਤਣ ਲਈ ਕੋਈ ਹੋਰ ਮੁੱਦਾ ਹੀ ਨਹੀਂ ਹੈ। ਪਰ ਸੁਨੀਲ ਜਾਖੜ ਨੂੰ ਕਾਂਗਰਸ ਦੇ ਸਰਕਾਰ ਹੋਣ ਦੇ ਨਾਲ ਮੌਜੂਦਾ ਐਮਐਲਏ ਤੇ ਮੰਤਰੀਆਂ ਦਾ ਵੀ ਭਰਪੂਰ ਸਮਰਥਨ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਇਕਲੌਤੇ ਹਲਕੇ ਦੇ 3 ਮੰਤਰੀ ਵਿਧਾਨ ਸਭਾ ਪੰਜਾਬ ਦੇ ਵਿੱਚ ਨੇ। ਵੈਸੇ ਸੰਨੀ ਦੇ ਪਿਤਾ ਧਰਮਿੰਦਰ ਨੇ ਵੀ ਬੀਕਾਨੇਰ ਤੋਂ 2004 ਦੇ ਵਿੱਚ ਭਾਜਪਾ ਦੇ ਵੱਲੋਂ ਚੋਣ ਲੜੀ ਸੀ। ਉਹਨਾਂ ਕਰੀਬ 67,000 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਸੀ, ਪਰ ਜਿੱਤਣ ਮਗਰੋਂ ਬੀਕਾਨੇਰ ਦੇ ਵਿੱਚ ਸਿਰਫ ਇੱਕ ਵਾਰੀ ਗਏ ਸਨ ਤੇ ਅੱਗੋਂ ਸਿਆਸਤ ਤੋਂ ਤੋਬਾ ਕਰ ਲਈ ਸੀ। ਇਹ ਵੀ ਦੱਸਣਯੋਗ ਹੈ ਕਿ ਦਿਓਲ ਪਰਿਵਾਰ ਕਦੀ ਵੀ ਕਿਸੇ ਫਿਲਮੀ ਹਸਤੀ ਦੇ ਜੰਮਣ ਮਰਨ ਤੱਕ ਤੇ ਵੀ ਨਹੀਂ ਗਿਆ। ਇਹ ਹੁਣ ਲੋਕ ਸੋਚ ਲੈਣ ਕਿ ਅਜਿਹੇ ਲੀਡਰ ਨੂੰ ਚੁਣਨਾ ਹੈ ਜੋ ਲੋਕਾਂ ਦੇ ਨਾਲ ਵਿਚਰਦਾ ਹੈ ਜਾਂ ਫਿਰ ਉਹ ਜਿਸ ਦੇ 5 ਸਾਲ ਬਾਅਦ ਦਰਸ਼ਨ ਕਰਨੇ ਨੇ। ਇਹ ਤਾਂ ਲੋਕਾਂ ਦੇ ਹੱਥ ਵੱਸ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਕੇ ਲੋਕ ਸਭਾ ਦੇ ਵਿੱਚ ਪਰਚਮ ਲਹਿਰਾਉਂਦਾ ਹੈ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab TV.